ਇਹ ਥੱਲੇ ਦੇਹੀ ਪਈ ਹੁੰਦੀ ਹੈ ਤੇ ਮੇਰਾ ਮਨ ਚਿੱਤ ਤੇ ਧਿਆਨ ਜਿਹੜਾ ਹੈਗਾ ਉਹ ਸਹਿਜ ਧੁਨ ਦੇ ਵਿੱਚ, ਉਸ ਨਾਮ ਦੇ ਵਿੱਚ ਚਲਾ ਜਾਂਦਾ ਹੈਗਾ ਜਿਹੜਾ ਨੌ ਦਰਾਂ ਤੋਂ ਉੱਪਰ ਵੱਜਦਾ ਹੈਗਾ। ਸਤਿਗੁਰ ਸੇਵੇ ਤਾਂ ਸਹਿਜ ਧੁਨ ਉਪਜੇ। ਇਹ ਝੱਟ ਪੈਦਾ ਹੋ ਜਾਂਦੀ ਹੈ ਸਹਿਜ ਸੁਣਨ ਦੇ ਵਿੱਚ। ਗਤ ਮਤ ਤਦ ਹੀ ਪਾਏ, ਹਰ ਕਾ ਨਾਮ ਸੱਚਾ ਮਨ ਵਸਿਆ, ਹਰ ਨਾਮੇ ਨਾਮ ਸਮਾਏ। ਇਹਦੇ ਵਿੱਚ ਜਦੋਂ ਸਮਾਉਣੇ ਮਿੱਠਾ ਰਸ ਵੀ ਬਹੁਤ ਵਾਰੀ ਆਉਂਦਾ ਹੈਗਾ, ਮਨ ਫਿਰ ਸਹਿਜ ਵਿੱਚ ਚਲਾ ਜਾਂਦਾ, ਸ਼ਾਂਤ ਹੋ ਜਾਂਦਾ। ਇੱਥੇ ਫਿਰ ਇੱਛਾ ਵੱਧਦੀ ਹੈ, ਮਨ ਦੀ ਇੱਛਾ ਅਕਾਲ ਪੁਰਖ ਵਾਹਿਗੁਰੂ ਨੂੰ ਦੇਖਣ ਦੀ ਤੜਫ ਹੋਰ ਪੈਦਾ ਹੋ ਜਾਂਦੀ ਹੈ। ਤਾਂ ਤੇ ਮਹਾਰਾਜ ਕਹਿੰਦੇ ਆ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਉ, ਦਇਆ ਕਰੋ ਕਿਰਮ ਆਪਣੇ ਕੋ, ਇਹ ਹੈ ਮਨੋਰਥ ਸੁਆਉ। ਇਹ ਆਪਣਾ ਮਨੋਰਥ ਆ। ਇਸ ਲਈ ਇੱਥੇ ਮਨ ਦੇ ਅੰਦਰ ਤੜਫ ਵੱਧ ਜਾਂਦੀ ਹੈ ਅਕਾਲ ਪੁਰਖ ਨੂੰ ਵੇਖਣ ਦੀ, ਜਦੋਂ ਅਸੀਂ ਉਹਦੀ ਆਵਾਜ਼ ਨੂੰ ਸੁਣਦੇ ਹਾਂ।
ਆਵਾਜ਼ ਸੁਣੀ ਕਦੇ?
ਹਾਂ, ਚਤੁਰ ਪਹਿਰ ਸੁਣਦੇ ਹਾਂ ਜੀ। ਜਦੋਂ ਕੋਈ ਸਹਿਜ, ਜਿਵੇਂ ਹੁਣ ਆਪਾਂ ਇੱਥੇ ਬੈਠੇ ਹਾਂ, ਇਹ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਿਮਰਨ ਦਵਾਰ ਮਾਛੀਵਾੜਾ ਦੇ ਸਥਾਨ ਤੇ, ਜਦੋਂ ਅਸੀਂ ਕੀਰਤਨ ਕਰਕੇ ਗਾਹੇ ਬਗਾਹੇ ਵੀ ਇੱਥੇ ਆ ਜਾਂਦੇ ਹਾਂ ਨਾ, ਇੱਥੇ ਸਹਿਜ ਆ, ਸਹਿਜ ਸੁਣਨ ਦਾ ਇੱਕ ਘਾਟ ਆ ਇਸ ਸਥਾਨ ਜਿਹੜਾ ਹੈ। ਇੱਥੇ ਅਸੀਂ ਥੋੜ੍ਹਾ ਜਿਹਾ ਦੂਰ ਚਲੇ ਜਾਈਏ ਉੱਧਰ ਨੂੰ, ਤਾਂ ਇੱਥੇ ਸਹਿਜ ਧੁਨ ਬੜੀ ਤੇਜ਼ ਹੋ ਜਾਂਦੀ ਹੈ। ਅਣਹਦ ਸ਼ਬਦ ਆ ਜਿਹੜਾ ਇਹ ਬਹੁਤ ਤੇਜ਼ ਹੋ ਜਾਂਦਾ ਹੈਗਾ। ਇਹ ਵਾਹਿਗੁਰੂ ਦੀ ਕਲਾ ਕਹੀ ਜਾ ਸਕਦੀ ਹੈ, ਕਿਉਂਕਿ ਇੱਥੇ ਗੁਰਮੁਖ ਆ ਭਾਈ ਸਾਹਿਬ ਭਾਈ ਲਖਬੀਰ ਸਿੰਘ ਜੀ, ਇੱਥੇ ਬੜੀ ਦੂਰ ਦੂਰ ਤੋਂ ਅਭਿਆਸੀ ਗੁਰਮੁਖ ਰੂਹਾਂ ਆਉਂਦੀਆਂ, ਗੁਰਮੰਤਰ ਦ੍ਰਿੜ ਹੁੰਦਾ ਹੈਗਾ। ਤੇ ਜੇ ਅਸੀਂ ਉਹਨਾਂ ਦੇ ਔਰੇ ਵਿੱਚ ਆ ਜਾਂਦੇ ਹਾਂ ਨਾ, ਉਹਨਾਂ ਦਾ ਅਭਿਆਸ ਹੁੰਦਾ ਤੇ ਗੁਰਮੁਖਾਂ ਦੀ ਦ੍ਰਿਸ਼ਟੀ ਪੈ ਜਾਂਦੀ ਸਾਡੇ ਤੇ, ਹੋਰ ਵੀ ਸਹਿਜ ਦੇ ਵਿੱਚ ਮਨ ਚਲਾ ਜਾਂਦਾ, ਆਨੰਦ ਦੀ ਅਵਸਥਾ ਵਿੱਚ ਚਲਾ ਜਾਂਦਾ ਹੈਗਾ। ਇਹ ਇੱਕ ਕਲਾ ਕਹੀ ਜਾ ਸਕਦੀ ਹੈ ਇਸ ਕਲਯੁਗ ਦੇ ਵਿੱਚ।
ਆਨੰਦ ਦੀ ਅਵਸਥਾ ਕਿੱਦਾਂ ਦੀ ਹੁੰਦੀ ਹੈ?
ਆਨੰਦ ਦੀ ਅਵਸਥਾ ਆਪਾਂ ਹੁਣ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣੈ, ਜਾਣੈ ਆਨੰਦ ਗੁਰ ਤੇ, ਜਾਣੈ ਆਨੰਦ ਸਦਾ ਗੁਰ ਤੇ ਸੱਚਾ ਮਨ ਵਸਾਇਆ। ਜਦੋਂ ਆਪਾਂ ਨਾਮ ਨੂੰ ਸੁਣਦੇ ਆ ਨਾ, ਜਦੋਂ ਨਾਮ ਨੂੰ ਸੁਣਦੇ ਆ ਤੇ ਮਨ ਸਾਡਾ ਸਹਿਜ ਵਿੱਚ ਜਾਂਦਾ ਹੈ, ਆਨੰਦ ਦੀ ਅਵਸਥਾ ਵਿੱਚ ਜਾਂਦਾ ਹੈ, ਅੰਮ੍ਰਿਤ ਪੀਂਦਾ ਹੈਗਾ। ਇੱਥੇ ਸੁੱਖ ਹੀ ਸੁੱਖ ਆ, ਇੱਥੇ ਊਹਾਂ ਅੰਮ੍ਰਿਤ ਵੰਡੀਐ, ਸੁਖੀਆ ਹਰ ਕਰਨੀ, ਜਮ ਕੇ ਪੰਥ ਨਾ ਪਾਈਐ ਫਿਰ ਨਾਹੀ ਮਰਨੇ। ਜਦੋਂ ਆਪਾਂ ਨਾਮ ਨੂੰ ਸੁਣਦੇ ਹਾਂ, ਅੰਮ੍ਰਿਤ ਪੀਂਦੇ ਹਾਂ, ਇੱਥੇ ਫਿਰ ਆਨੰਦ ਆਉਂਦਾ ਹੈਗਾ। ਤਾਂ ਤਾਂ ਮਹਾਰਾਜ ਨੇ ਆਖਿਆ ਨਾ, ਆਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ, ਹੈ ਨਾ। ਇੱਥੇ ਫਿਰ ਸਾਡੇ ਮਨ ਦਾ ਜਿਹੜਾ ਮਨੋਰਥ ਆ ਅਕਾਲ ਪੁਰਖ ਨੂੰ ਮਿਲਣ ਦਾ, ਇਹ ਪੂਰਾ ਹੋਣ ਜਾ ਰਿਹਾ ਹੁੰਦਾ ਹੈਗਾ। ਇੱਥੇ ਆਨੰਦ ਹੀ ਆਨੰਦ ਆ, ਇੱਥੋਂ ਰਸਤਾ ਸਾਡਾ ਸ਼ੁਰੂ ਹੋ ਜਾਂਦਾ ਹੈਗਾ।
ਤੁਸੀਂ ਆਨੰਦ ਦੀ ਗੱਲ ਕੀਤੀ ਤਾਂ ਕਈ ਵਾਰੀ ਨਾ ਮੈਂ ਕਈ ਲੋਕ ਦੇਖਦਾ ਵੀ ਉਹ ਆਨੰਦ ਦੀ ਭਾਲ ਨਹੀਂ ਕਰਦੇ ਹੁੰਦੇ, ਉਹ ਅਕਾਲ ਪੁਰਖ ਦੀ ਭਾਲ ਨਹੀਂ ਕਰਦੇ ਹੁੰਦੇ। ਉਹ ਗੁਰਦੁਆਰਾ ਸਾਹਿਬ ਜਾਂਦੇ ਆ ਤਾਂ ਇਹ ਕਹਿ ਦਿੰਦੇ ਵੀ ਸਾਡੀਆਂ ਇੱਥੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਕੋਈ ਕਹਿੰਦਾ ਅਸੀਂ ਇੱਥੇ ਕੋਈ ਅਰਦਾਸ ਲੈ ਕੇ ਆਏ ਸੀ, ਉਹ ਪੂਰੀਆਂ ਹੋ ਗਈਆਂ। ਕੀ ਮਨੋਕਾਮਨਾਵਾਂ ਪੂਰੀਆਂ ਕਰਾਉਣ ਵਾਸਤੇ ਗੁਰਦੁਆਰੇ ਜਾਣਾ ਸਹੀ ਹੈ?
ਹਾਂ, ਗੁਰੂ ਤੋਂ ਆਪਾਂ ਸਭ ਕੁਝ ਮੰਗ ਸਕਦੇ ਹਾਂ ਜੀ। ਸਾਡਾ ਸਤਿਗੁਰੂ ਆ। ਜਿਵੇਂ ਆਪਾਂ ਮਾਤਾ ਪਿਤਾ ਤੋਂ ਮੰਗ ਲੈਂਦੇ ਹਾਂ, ਹੈ ਨਾ, ਉਹਦੇ ਮਾਤਾ ਪਿਤਾ ਦੇ ਘਰ ਬੱਚਿਆਂ ਤੇ ਸਭ ਕੁਝ ਹੁੰਦਾ ਹੈਗਾ। ਇਹ ਵੀ ਸਾਡਾ ਸੱਚਾ ਸਾਹਿਬ ਆ ਗੁਰੂ। ਗੁਰੂ ਘਰ ਦੇ ਵਿੱਚ ਸਾਡੇ ਸਤਿਗੁਰੂ ਆ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕੁਝ ਜਿਸ ਦੇ ਸੁਭਾਗ।
ਜਿਸ ਦੇ ਵਿੱਚ ਸੁੱਖ।
ਸਾਜਨ ਤੂੰ ਮੀਤ ਮੇਰਾ ਗ੍ਰਹਿ ਤੇਰੇ ਸਭ ਕੇ, ਮਾਣ ਮੰਗੋ ਤਾਣ ਮੰਗੋ ਧਨ ਲਖਮੀ ਸੁਤ ਦੇ। ਮਹਾਰਾਜ ਕਹਿੰਦੇ ਮੰਗ ਲਓ, ਬਟ ਤੁਸੀਂ ਇਹ ਨਾ ਭੁੱਲੋ ਕਿ ਤੁਹਾਡੇ ਸਤਿਗੁਰੂ ਨਾਮ ਦੇ ਦਾਤੇ ਆ, ਅਕਾਲ ਪੁਰਖ ਵਾਹਿਗੁਰੂ ਦਾ ਮਿਲਾਪ ਕਰਨ ਦੇ ਸਮਰੱਥ ਆ, ਹੈ ਨਾ।
ਹੂੰ
ਇਹ ਤ੍ਰਿਗੁਣਾਂ ਦੀਆਂ ਚੀਜ਼ਾਂ ਇਹ ਤਾਂ ਨਾਮ ਦੇ ਮੁਤਹਿਤ ਹੁੰਦੀਆਂ। ਤੁਹਾਡੀ ਜ਼ਿੰਦਗੀ ਦਾ ਮਕਸਦ ਤਾਂ ਇਹ ਹੈ ਵੀ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੇ।
ਠੀਕ ਹੈ।
ਇਸ ਸੰਸਾਰ ਦੀਆਂ ਚੀਜ਼ਾਂ ਮੰਗਦੇ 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 ਇੰਨੇ ਦੂਰ ਚਲੇ ਜਾਓਗੇ ਦਾਤੇ ਤੋਂ। ਦਾਤ ਪਿਆਰੀ ਵਿਸਰਿਆ ਦਾਤਾਰਾ। ਇਹ ਦਾਤਾਂ ਤੁਹਾਨੂੰ ਪਿਆਰੀਆਂ ਹੋ ਜਾਣਗੀਆਂ, ਦੇਣ ਵਾਲਾ ਦਾਤਾ ਜਿਹੜਾ ਉਹ ਵਿਸਰ ਜਾਏਗਾ, ਫਿਰ ਤਾਂ ਤੁਹਾਡਾ ਮਾਨਸ ਜਾਮਾ ਵਿਅਰਥ ਹੋ ਜਾਏਗਾ।
ਹੂੰ
ਫਿਰ ਤਾਂ ਮਹਾਰਾਜ ਕਹਿੰਦੇ ਧ੍ਰਿਗ ਤਿਨਾਂ ਦਾ ਜੀਵ ਹੈ ਜਿਨ ਸੱਚ ਨਾ ਲੱਗੋ ਰੰਗ।
ਹੂੰ
ਖਾਂਦਿਆਂ ਖਾਂਦਿਆਂ ਮੂੰਹ ਕੁੱਠਾ, ਪਹਿਨਦਿਆਂ ਸਭ ਅੰਗ। ਤਰ੍ਹਾਂ ਤਰ੍ਹਾਂ ਦੇ ਕੱਪੜੇ ਪਹਿਨਦਿਆਂ, ਤਰ੍ਹਾਂ ਤਰ੍ਹਾਂ ਦੇ ਸਵਾਦਿਸ਼ਟ ਪਦਾਰਥ ਖਾਂਦਿਆਂ ਖਾਂਦਿਆਂ ਬੰਦੇ ਦੇ ਦੰਦ ਘਸ ਜਾਂਦੇ, ਬੁੱਢਾ ਹੋ ਜਾਂਦਾ ਹੈ, ਹਨਾ।
ਹੂੰ
ਅਜੈ ਸੋ ਰੱਬ ਨਾ ਬਹੁੜਿਓ ਦੇਖ ਬੰਦੇ ਦੇ ਭਾਗ, ਬਾਬਾ ਫਰੀਦ ਜੀ ਵੀ ਕਹਿੰਦੇ ਆ ਕਿਸ ਤਰ੍ਹਾਂ ਦਾ ਜੀਵਨ ਹੋ ਗਿਆ। ਵਿਣ ਪਰਮੇਸ਼ਰ ਜੋ ਕਰੇ ਫਿੱਟ ਸੋ ਜੀਵਨ ਹੋਏ, ਫਿੱਕਾ ਫਿੱਕਾ ਜੀਵਨ। ਜੇ ਜੀਵਨ ਦੇ ਵਿੱਚ ਪਰਮੇਸ਼ਰ ਹੀ ਨਹੀਂ ਹੈ, ਵਾਹਿਗੁਰੂ ਦੇ ਮਿਲਾਪ ਦਾ ਵਿਰਾਗ ਹੀ ਨਹੀਂ ਹੈ, ਹੈ ਨਾ।
ਪਰਮੇਸ਼ਰ ਨੇ। ਹੂੰ
ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਸਾਰਾ ਵਾਹਿਗੁਰੂ ਦਾ ਭੇਦ ਦਿੰਦੇ ਆ, ਅਕਾਲ ਪੁਰਖ ਦਾ ਭੇਦ ਦਿੰਦੇ ਆ, ਹੈਂਜੀ।
ਹੂੰ
ਫਿਰ ਇਹ ਦਾਤਾਂ ਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ ਹੈਗਾ ਜਦੋਂ ਅਸੀਂ ਸਤਿਗੁਰ ਦੇ ਸ਼ਬਦ ਨੂੰ ਵਿਚਾਰ ਕੇ ਚੱਲਦੇ ਹਾਂ। ਤੇ ਫਿਰ ਅਕਾਲ ਪੁਰਖ ਦੀ ਹੀ ਮੰਗ ਕਰਦਾ ਗੁਰੂ ਕਾ ਸਿੱਖ ਜਿਹੜਾ ਹੁੰਦਾ ਉਹਦੇ ਦਰਸ਼ਨਾਂ ਦੀ ਤਾਂਘ ਕਰਦਾ ਹੈਗਾ, ਉੱਧਰ ਨੂੰ ਹੀ ਤੁਰਦਾ ਹੈਗਾ ਜਿੱਧਰ ਗੁਰੂ ਕਹਿੰਦਾ ਹੈਗਾ। ਪੂਛ ਚਲੋ ਗੁਰ ਆਪਣੇ ਜੈ ਪ੍ਰਭ ਤੈ ਹੀ ਜਾਈਐ।
ਜਦੋਂ ਅਕਾਲ ਪੁਰਖ ਹੀ ਮਿਲ ਗਿਆ ਫਿਰ ਤਾਂ ਸਭ ਕੁਝ ਹੀ ਮਿਲ ਗਿਆ।
ਹਾਂ ਬਿਲਕੁਲ ਜੀ, ਇਹ ਸੱਚੇ ਪਾਤਸ਼ਾਹ ਕਹਿੰਦੇ ਆ। ਫਿਰ ਆਨੰਦ ਹੀ ਆਨੰਦ ਹੈਗਾ, ਫਿਰ ਸਾਰੇ ਸੰਸਾਰ ਦੇ ਖਜ਼ਾਨੇ ਮੁਤਹਿਤ ਹੁੰਦੇ ਆ ਨਾਮ ਦੇ।
ਹੂੰ ਹੂੰ ਤੁਹਾਡੇ ਅੰਦਰ ਇੰਨਾ ਆਨੰਦ ਕਿੱਦਾਂ, ਸੁੱਖ ਕਿੱਦਾਂ ਅੰਦਰ?
ਹਾਂ, ਇਹ ਹੁਣ
ਤੁਹਾਡੀ ਆਵਾਜ਼ ਦੇ ਵਿੱਚ ਪਤਾ ਲੱਗ ਰਿਹਾ ਵੀ ਐਂ ਲੱਗਦਾ ਵੀ ਇੱਕ ਵਿਅਕਤੀ ਨੂੰ ਜੋ ਚਾਹੀਦਾ ਸੀ ਉਹ ਮਿਲ ਚੁੱਕਾ ਹੈ, ਉਹਨੂੰ ਸਭ ਕੁਝ ਮਿਲ ਚੁੱਕਾ ਹੈ, ਉਹ ਸਾਰੇ ਪਰੇ ਹੋ ਚੁੱਕਾ ਹੈ ਇਹਨਾਂ ਚੀਜ਼ਾਂ ਤੋਂ ਵੀ ਹਾਂ ਉਹਨੂੰ ਕੁਝ ਚਾਹੀਦਾ ਕਿ ਨਹੀਂ ਚਾਹੀਦਾ, ਬਸ ਸੈਟੀਸਫਾਈਡ ਆ।
ਇਸ ਤਰ੍ਹਾਂ ਜੀ, ਇਹ ਸੱਚੇ ਪਾਤਸ਼ਾਹ ਦੀ ਜੋ ਗੁਰੂ ਕੀ ਬਾਣੀ ਹੈ ਨਾ, ਇਹ ਬਾਣੀ ਅਸੀਂ ਸਮਝ ਰਹੇ ਹਾਂ ਗੁਰਮੁਖਾਂ ਪਾਸੋਂ, ਭਾਈ ਸਾਹਿਬ ਭਾਈ ਲਖਬੀਰ ਸਿੰਘ ਜੀ ਪਾਸੋਂ। ਜਿਵੇਂ ਜਿਵੇਂ ਅਸੀਂ ਸੁਣਦੇ ਹਾਂ ਨਾ ਇਹਨਾਂ ਦੀ ਸ਼ਬਦ ਦੀ ਵਿਚਾਰ, ਗੁਰੂ ਦੇ ਜਿਹੜੇ ਸ਼ਬਦ ਆ ਧੁਰ ਅੰਦਰ ਸਾਡੇ ਵਸਦੇ ਜਾਂਦੇ ਆ।
ਹੂੰ ਹੂੰ
ਅਸੀਂ ਬੜੇ ਦੂਰ ਦੁਰਾਡੇ ਇਹਨਾਂ ਦੇ ਨਾਲ ਸਫ਼ਰ ਕਰਦੇ ਹਾਂ, ਕਿਉਂਕਿ ਜਿਹੜੇ ਗੁਰਮੁਖ ਹੁੰਦੇ ਆ ਨਾ, ਉਹਨਾਂ ਦਾ ਅਭਿਆਸ ਬਹੁਤ ਹੁੰਦਾ ਹੈਗਾ, ਉਹਨਾਂ ਦਾ ਕੋਈ ਔਰਾ ਹੁੰਦਾ, ਦਾਇਰਾ ਹੁੰਦਾ ਹੈਗਾ ਉਹਨਾਂ ਦੀ ਬੰਦਗੀ ਦਾ। ਤੇ ਇੱਕ ਜੇ ਅਸੀਂ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਸੱਤ ਸੱਤ ਕਰਕੇ ਮੰਨਦੇ ਹਾਂ ਤੇ ਦੋ ਚੀਜ਼ਾਂ ਰਲ ਜਾਂਦੀਆਂ।
ਹੂੰ
ਤੇ ਮਹਾਰਾਜ ਦਾ ਸ਼ਬਦ ਫਿਰ ਇਹ ਵੀ ਕਹਿੰਦਾ ਆਪਾਂ ਨੂੰ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਸਾਰੀ ਸ੍ਰਿਸ਼ਟੀ ਦੇ ਵੱਡੇ ਵੱਡੇ ਰਾਜੇ ਦੁਖੀ ਆ, ਹੈ ਨਾ। ਤੇ ਮਹਾਰਾਜ ਕਹਿੰਦੇ ਜਦੋਂ ਤੁਸੀਂ ਬੰਦਗੀ ਕਰੋਗੇ, ਨਾਮ ਜਪੋਗੇ, ਨਾਮ ਦੇ ਵਿੱਚ ਸਮਾਓਗੇ, ਤੁਹਾਨੂੰ ਸੁੱਖ ਹੀ ਸੁੱਖ ਹੈ, ਆਨੰਦ ਹੀ ਆਨੰਦ ਆ। ਹਾਂਜੀ, ਫਿਰ ਸਦ ਖੁਸ਼ੀਆਂ ਸਦ ਚਾਉ ਮਨ ਆਨੰਦ ਹੈ ਜੀਓ। ਅਸਲੀ ਆਨੰਦ ਦਾ ਭੇਦ ਆ ਜਾਂਦਾ ਨਾ ਫਿਰ। ਫਿਰ ਅਕਾਲ ਪੁਰਖ ਵਾਹਿਗੁਰੂ ਆਪਦੇ ਸਿੱਖ ਦੀ ਪੈਜ ਰੱਖਦਾ ਹੈਗਾ। ਉਹ ਜੈ ਜੈ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉੱਠ ਧਾਵੈ। ਉਹ ਜਿੱਧਰ ਨੂੰ ਗੁਰੂ ਕਾ ਸਿੱਖ ਚੱਲਦਾ, ਸੇਵਕ ਚੱਲਦਾ, ਕਿਉਂਕਿ ਆਸਰਾ ਉਹਦਾ ਹੁੰਦਾ, ਓਟ ਆਸ ਪ੍ਰਭ ਤੇਰੀ। ਉਹ ਫਿਰ ਸਾਰੇ ਕਾਜ ਤੇ ਸੰਸਾਰ ਦੇ ਵਿੱਚ ਉਹਦੀ ਮਤਲਬ ਕਿ ਪਿੱਠ ਨਹੀਂ ਲੱਗਣ ਦਿੰਦਾ ਹੈਗਾ, ਉਹ ਨਾਲ ਚੱਲਦਾ ਹੈਗਾ ਅਕਾਲ ਪੁਰਖ ਵਾਹਿਗੁਰੂ ਜਿੱਧਰ ਨੂੰ ਉਹਦਾ ਸਿੱਖ ਚੱਲਦਾ ਹੈ।
ਜਿਹਦੇ ਕੋਲ ਗੁਰੂ ਦਾ ਨਾਮ ਹੈ ਉਹ ਕਦੇ ਹਾਰਦਾ ਨਹੀਂ, ਮਤਲਬ ਗੁਰੂ ਸਾਹਿਬ ਉਹਦੇ ਨਾਲ ਆ ਕੇ ਖੜ ਜਾਂਦੇ ਆ। ਪਿੱਠ ਨਹੀਂ, ਤੁਸੀਂ ਕਹਿ ਤਾ ਪਿੱਠ ਨਹੀਂ ਲੱਗਣ ਦਿੰਦੇ, ਤੇ ਗੁਰੂ ਸਾਹਿਬ ਆਪ ਉਹਨਾਂ ਦੇ ਕੰਮ ਕਰਾਉਂਦੇ।
ਹਾਂ, ਬਿਲਕੁਲ ਜੀ, ਸੱਚੇ ਪਾਤਸ਼ਾਹ ਦਾ ਡਿਸੀਜਨ ਹੈ ਇਹ, ਜਿਸ ਦੇ ਹੋਵੇ ਵੱਲ ਸੋ ਕਦੇ ਨਾ ਹਾਰਦਾ, ਜਿਸ ਨੂੰ ਕਰੇ ਰਹਿਮ ਤਿਸ ਨਾ ਵਿਸਾਰਦਾ। ਨਾ ਤਾਂ ਉਹਨੂੰ ਵਿਸਾਰਦਾ ਅਕਾਲ ਪੁਰਖ ਆਪਦੇ ਮਨੋਂ, ਹਾਂਜੀ, ਕਿਉਂਕਿ ਉਹ ਗੁਰੂ ਕਾ ਜਿਹੜਾ ਸਿੱਖ ਹੁੰਦਾ ਉਹਨੇ ਆਸਰਾ ਵੀ ਉਹਦਾ ਤੱਕਿਆ ਹੁੰਦਾ, ਨਾ ਹੀ ਉਹਨੂੰ ਹਾਰਨ ਦਿੰਦਾ ਸੰਸਾਰ ਦੇ ਵਿੱਚ, ਹਮੇਸ਼ਾ ਉਹਨੂੰ ਜਿੱਤ ਦੇ ਵੱਲ ਲੈ ਕੇ ਜਾਂਦਾ ਹੈ। ਤਾਂ ਤਾਂ ਕਹਿੰਦੇ ਨੇ ਵੀ ਗੁਰਮੁਖ ਹੋਵੋ, ਹੈ ਨਾ। ਗੁਰਮੁਖ ਜਿਹੜਾ ਹੁੰਦਾ ਗਾ, ਜੀ ਜੰਤ ਸਭ ਸ੍ਰਿਸ਼ਟ ਉਪਾਈ, ਗੁਰਮੁਖ ਸੋਭਾ ਪਾਵੇਗੋ। ਇੱਥੇ ਗੁਰਮੁਖ ਦੀ ਸੋਭਾ ਹੋਣੀ ਹੈ। ਕਲਯੁਗ ਮੈਂ ਸੋਭਾ ਨਾਮ ਕੀ, ਬਿਨ ਨਾਮੈ ਸੋਭ ਨਾ ਹੋਏ। ਜੋ ਮਰਜ਼ੀ ਕਰ ਲਓ, ਮਹਾਰਾਜ ਕਹਿੰਦੇ ਕਲਯੁਗ ਦੇ ਵਿੱਚ ਸੋਭਾ ਨਹੀਂ ਹੋਣੀ ਨਾਮ ਤੋਂ ਬਿਨਾਂ, ਤੇ ਨਾਮ ਦੇ ਵਿੱਚ ਤੁਹਾਨੂੰ ਸਮਾਉਣਾ ਪੈਣਾ ਹੈਗਾ। ਇਹ ਗੁਰੂ ਦੇ ਇਹ ਸ਼ਬਦ ਦਾ ਫੈਸਲਾ ਗੁਰੂ ਦਾ। ਹਾਂਜੀ।
ਕਲਯੁਗ ਦੇ ਵਿੱਚ ਅਕਾਲ ਪੁਰਖ ਨੂੰ ਪਾਣਾ, ਰੱਬ ਨੂੰ ਪਾਣਾ ਔਖਾ
ਹੈ ਨਹੀਂ? ਮਹਾਰਾਜ ਦੇ ਜੇ ਸ਼ਬਦਾਂ ਮੁਤਾਬਕ, ਗੁਰੂ ਸਾਹਿਬ ਦੀ ਬਾਣੀ ਮੁਤਾਬਕ ਆਪਾਂ ਵੇਖੀਏ ਤਾਂ ਕਲਯੁਗ ਨਾਨਕ ਨਾਮ ਸੁਖਾਲਾ, ਬਹੁਤ ਸੌਖਾ ਮਤਲਬ ਕਿ ਖੇਡ ਆ। ਹੁਣੇ ਕੁਝ ਸਮਾਂ ਪਹਿਲਾਂ ਭਾਈ ਸਾਹਿਬ ਭਾਈ ਲਖਬੀਰ ਸਿੰਘ ਜੀ ਵਿਚਾਰ ਕਰ ਰਹੇ ਸਨ ਕਿ ਇਹ ਕਲਯੁਗ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤਾਂ ਲੇਟੈਸਟ ਤਰੀਕੇ ਦੇ ਨਾਲ ਸਾਰਾ ਖੇਡ ਸਮਝਾ ਦਿੱਤਾ, ਪਹਿਲਾਂ ਤਾਂ ਔਖਾ ਸੀਗਾ ਨਾ, ਤੇ ਇਹ ਕਲਯੁਗ ਦੇ ਵਿੱਚ ਤਾਂ ਬਹੁਤ ਹੀ ਸੌਖਾ ਤਰੀਕਾ ਹੈਗਾ। ਆਪਣੇ ਕੋਲੇ ਸਾਧਨਾ ਸੰਗਤ ਕਰਕੇ ਆਪਾਂ ਕੁਝ ਘੰਟਿਆਂ